ਪੰਜਾਬ ਦੀ ਆਪ ਸਰਕਾਰ ਦੇ ਮੰਤਰੀ ਮੰਡਲ ਵਿੱਚ ਸ਼ਾਮਲ ਹੋਏ ਡਾਕਟਰ ਰਵਜੋਤ ਸਿੰਘ ਦਾ ਹੁਸ਼ਿਆਰਪੁਰ ਵਿਖੇ ਪਹੁੰਚਣ ਤੇ ਪਾਰਟੀ ਵਰਕਰਾਂ ਤੇ ਸ਼ਹਿਰ ਵਾਸੀਆਂ ਵੱਲੋਂ ਜਿੱਥੇ ਨਿੱਘਾ ਸਵਾਗਤ ਕੀਤਾ ਗਿਆ, ਉੱਥੇ ਹੀ ਉਹਨਾਂ ਨੂੰ ਗਾਰਡ ਆਫ ਆਨਰ ਵੀ ਦਿੱਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਰਵਜੋਤ ਸਿੰਘ ਨੇ ਕਿਹਾ ਕਿ ਦੁਆਬੇ ਦੇ ਇਸ ਹਰਿਆਵਲ ਜ਼ਿਲ੍ਹੇ ਲਈ ਜਿੱਥੇ ਵਿਸ਼ੇਸ਼ ਪ੍ਰੋਜੈਕਟ ਲਿਆਂਦੇ ਜਾਣਗੇ, ਉੱਥੇ ਹੀ ਉਹਨਾਂ ਕਿਹਾ ਕਿ ਉਹ ਪਾਰਟੀ ਵਿੱਚ ਸਾਰੇ ਮਿਲ ਜੁਲ ਕੇ ਹੀ ਲੋਕ ਹਿੱਤਾਂ ਲਈ ਕੰਮ ਕਰਦਿਆਂ ਨਵੇਂ ਫੈਸਲੇ ਲੈਣਗੇ। ਇਸ ਮੌਕੇ ਪਾਰਟੀ ਵਰਕਰਾਂ ਅਤੇ ਇਲਾਕਾ ਵਾਸੀਆਂ ਵੱਲੋਂ ਮੰਤਰੀ ਰਵਜੋਤ ਸਿੰਘ ਦਾ ਸਨਮਾਨ ਕਰਦਿਆਂ ਉਹਨਾਂ ਦਾ ਹੁਸ਼ਿਆਰਪੁਰ ਵਿਖੇ ਪਹੁੰਚਣ ਤੇ ਧੰਨਵਾਦ ਵੀ ਕੀਤਾ ਗਿਆ।
ਜੀ, ਮੈਂ ਤਾਂ ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਧੰਨਵਾਦ ਕਰੂੰਗਾ ਤੇ ਨਾਲ ਹੀ ਮੈਂ ਆਪਣੀ ਹਾਈ ਕਮਾਂਡ ਕੇਜਰੀਵਾਲ ਜੀ, ਮਨੀਸ਼ ਜੀ, ਸੰਜੇ ਸਿੰਘ ਜੀ, ਡਾਕਟਰ ਸੰਦੀਪ ਪਾਠਕ ਤੇ ਸਾਡੇ ਪੰਜਾਬ ਦੀ ਪੂਰੀ ਹਾਈ ਕਮਾਂਡ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਸਾਰੇ ਕੈਬਨਿਟ ਕੁਲੀਗ ਤੇ ਪੂਰੇ ਪੰਜਾਬ ਤੇ ਖਾਸ ਕਰਕੇ ਹੁਸ਼ਿਆਰਪੁਰ ਜ਼ਿਲ੍ਹਾ ਤੇ ਮੇਰਾ ਹਲਕਾ, ਮੈਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਥਰੂ ਵਧਾਈ ਦਿੰਦਾ ਤੇ ਮੈਂ ਧੰਨਵਾਦ ਕਰਦਾ ਕਿ ਇੱਕ ਵੱਡੀ ਜ਼ਿੰਮੇਵਾਰੀ, ਇੱਕ ਨਵੀਂ ਪਾਰੀ ਸ਼ੁਰੂ ਕਰਨ ਅਸੀਂ ਜਾ ਰਹੇ ਹਾਂ। ਤੇ ਮੈਂ ਅਰਦਾਸ ਵੀ ਕਰਦਾ ਉਸ ਰੱਬ ਅੱਗੇ ਕਿ ਸਾਨੂੰ ਇਮਾਨਦਾਰੀ, ਸਾਨੂੰ ਸ਼ਕਤੀ ਬਖਸ਼ਣ, ਸਾਨੂੰ ਬਲ ਬਖਸ਼ਣ ਕਿ ਅਸੀਂ ਤਨਦੇਹੀ ਨਾਲ ਅਸੀਂ ਪੰਜਾਬ ਦੀ ਸੇਵਾ ਕਰ ਸਕੀਏ ਆਪਾਂ।
ਆਪਾਂ ਪਬਲਿਕ ਨੂੰ ਕੀ ਕਹਿਣਾ ਚਾਹੋਗੇ? ਪਹਿਲਾ ਮੈਸੇਜ ਕੀ ਦਿਓਗੇ ਵਧੀਆ ਜਿਹਾ?
ਮੈਸੇਜ ਮੈਂ ਇਹ ਕਹੂੰਗਾ, ਅਸੀਂ ਹਮੇਸ਼ਾ ਪੋਜ਼ਿਟਿਵ ਰਹੇ ਹਾਂ, ਅਸੀਂ ਹਮੇਸ਼ਾ ਕੌਨਫੀਡੈਂਟ ਰਹੇ ਹਾਂ ਤੇ ਹੁਣ ਵੀ ਅਸੀਂ ਪੋਜ਼ਿਟਿਵਲੀ ਕੌਨਫੀਡੈਂਟ ਹੋ ਗਏ, ਅਸੀਂ ਆਪਾਂ ਪੰਜਾਬ ਦੀ ਸੇਵਾ ਕਰਾਂਗੇ, ਹੁਸ਼ਿਆਰਪੁਰ ਦੀ ਸੇਵਾ ਕਰਾਂਗੇ। ਤੇ ਸਾਡੇ ਕੋਲ ਬਹੁਤ ਅੱਛੀ ਟੀਮ ਆ ਹੁਸ਼ਿਆਰਪੁਰ ਦੀ ਤੇ ਅਸੀਂ ਬੈਠ ਕੇ ਬੈਠਕ ਵੀ ਕੀਤੀ ਆਪਾਂ ਤੇ ਮੈਂ ਇਹੀ ਮੈਸੇਜ ਦਿੱਤਾ ਕਿ ਅਸੀਂ ਜਿੰਨਾ ਵੱਧ ਤੋਂ ਵੱਧ ਅਸੀਂ ਆਪਣੇ ਪੰਜਾਬ ਦੀ ਸੇਵਾ, ਡਿਵੈਲਪਮੈਂਟ ਲਈ, ਅਸੀਂ ਲੋਕਾਂ ਦੀ ਭਲਾਈ ਲਈ, ਇੱਕ ਜੋ ਸਾਡਾ ਮਕਸਦ ਸੀ ਆਮ ਆਦਮੀ ਪਾਰਟੀ ਦਾ, ਕਲੀਨ ਗਵਰਨੈਂਸ, ਟਰਾਂਸਪੇਰੈਂਟ ਗਵਰਨੈਂਸ, ਆਪਾਂ ਜਿਸ ਨੂੰ ਅਸੀਂ ਮੂਹਰੇ ਰੱਖ ਕੇ ਆਏ ਸੀ ਆਪਾਂ, ਉਹਨੂੰ ਅਸੀਂ ਆਪਾਂ ਪ੍ਰੈਕਟੀਕਲੀ ਅਸੀਂ ਲਾਗੂ ਕਰਾਂਗੇ ਜੀ।
ਕਿ ਜਿੰਪਾ ਜੀ ਦੇ ਟਾਈਮ ਤੇ ਜਿਹੜੇ ਪ੍ਰੋਜੈਕਟ ਚੱਲ ਰਹੇ ਸੀਗੇ ਜਾਂ ਜਿਨ੍ਹਾਂ ਦਾ ਸ਼ੁਰੂਆਤ ਹੋ ਚੁੱਕੀ ਸੀ, ਕਿ ਉਹ ਕਦੋਂ ਤੱਕ ਕੰਪਲੀਟ ਹੋਏ, ਚੱਲਦੇ ਰਹੋਗੇ ਜਾਂ ਨਹੀਂ, ਕਿੱਦਾਂ?
ਸਾਡੇ ਬੜੇ ਸਤਿਕਾਰਤ ਨੇ, ਸਾਡੇ ਵੱਡੇ ਭਰਾ ਨੇ ਉਹ, ਤੇ ਪ੍ਰੋਜੈਕਟ ਜਿਹੜੇ ਸੀ, ਜਿਹੜੇ ਵੀ ਚੱਲਦੇ ਸੀ ਉਹਨਾਂ ਦੇ, ਉਹ ਉਹਦੀ ਕੰਟੀਨਿਊ ਹੋਣਗੇ ਤੇ ਅਸੀਂ ਉਹ 'ਚ ਕੋਈ ਸਾਡੀ ਕੋਈ ਇੱਦਾਂ ਦੀ ਕੋਈ ਉਹ 'ਚ ਕੋਈ ਗੱਲਬਾਤ ਜਾਂ ਪਰ ਇੰਟਰਫੇਰੈਂਸ ਨਹੀਂ ਹੋਏਗੀ ਜੀ।
ਹੋਰ ਆਪਾਂ ਨਵਾਂ ਕੀ ਲਿਆਵਾਂਗੇ?
ਮੈਂ ਜ਼ਰੂਰ, ਮੈਨੂੰ ਇੱਕ ਵਾਰੀ ਚਾਰਜ ਲੈ ਲੈਣ ਦਿਓ, ਮੈਂ ਪੂਰੀ ਡਿਪਾਰਟਮੈਂਟ ਨਾਲ, ਟੀਮ ਨਾਲ ਅਸੀਂ ਆਪਾਂ ਕੁਛ ਨਾ ਕੁਛ ਵਧੀਆ ਕੋਈ ਹੁਸ਼ਿਆਰਪੁਰ ਜੋ ਡਿਵੈਲਪਮੈਂਟ ਲਈ ਕੁਛ ਨਵੀਂ ਚੀਜ਼ ਕੋਈ ਲੈ ਕੇ ਆਵਾਂਗੇ ਆਪਾਂ। ਐਜ਼ ਏ ਡਿਪਾਰਟਮੈਂਟ ਵੱਲੋਂ ਅਸੀਂ ਆਪਾਂ ਜ਼ਰੂਰ ਕਰਾਂਗੇ। ਉਹ ਸਾਡਾ ਜੱਦੀ ਸ਼ਹਿਰ ਹੈਗਾ, ਅਸੀਂ ਪੜ੍ਹੇ ਲਿਖੇ, ਜੰਮਪਲ ਸਾਡੀ ਸਾਰੀ ਇੱਥੋਂ ਦੀ ਹੈਗੀ। ਆਪਾਂ ਜ਼ਰੂਰ ਆਪਾਂ ਹੁਸ਼ਿਆਰਪੁਰ ਦੀ ਜਨਤਾ ਲਈ, ਲੋਕਾਂ ਲਈ ਆਪਾਂ ਕੋਈ ਨਵੀਂ ਪਹਿਲ, ਨਵੀਂ ਸਕੀਮ ਲੈ ਕੇ ਆਵਾਂਗੇ।